ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਗਿਆਰਾਂ ਆਪਣੇ ਸ਼ਲੋਕ ਸੰਪੂਰਨ ਹੋ ਗਏ ਸੀ। ਅੱਗੇ ਸ਼ੁਰੂ ਹੁੰਦਾ ਸ਼ਲੋਕ ਸੁਖੀ ਬਸੈ ਮਸਕੀਨੀਆਂ, ਬਸੇ ਨਹੀਂ ਪੜ੍ਹਨਾ, ਬਸੈ। ਆਪ ਨਿਵਾਰ ਤਲੇ, ਤਲੇ ਪੋਲਾ ਪੜ੍ਹਨਾ। ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਗਲੇ, ਗਲੇ ਪੋਲਾ ਪੜ੍ਹਨਾ, ਗੱਲੇ ਨਹੀਂ ਕਹਿਣਾ। ਅਸ਼ਟਪਦੀ। ਜਿਸ ਕੈ ਅੰਤਰ, ਜਿਸ ਕੇ ਨਹੀਂ ਪੜ੍ਹਨਾ, ਕੈ ਪੜ੍ਹਨਾ। ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ। ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਬਿਸ਼ਟਾ ਕਾ ਜੰਤ। ਆਪਸ ਕੋ ਕਰਮਵੰਤ ਕਹਾਵੈ। ਦਲਾਵਾਂ ਲੱਗੀਆਂ, ਧਿਆਨ ਰੱਖਣਾ। ਜਨਮ ਮਰੈ, ਮਰੇ ਨਹੀਂ ਪੜ੍ਹਨਾ, ਮਰੈ ਪੜ੍ਹਨਾ। ਬਹੁ ਜੋਨ ਪਰਮਾਵੈ। ਧਨ ਭੂਮ ਕਾ ਜੋ ਕਰੈ ਗੁਮਾਨ ਸੋ ਮੂਰਖ ਅੰਧਾ ਅਗਿਆਨ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ। ਦਲਾਵਾਂ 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 ਧਿਆਨ ਰੱਖਣਾ। ਨਾਨਕ ਈਹਾ ਮੁਕਤ ਆਗੈ ਸੁਖ ਪਾਵੈ, ਆਗੈ ਸੁਖ ਪਾਵੈ। ਤਨਵੰਤਾ ਹੋਏ ਕਰ ਗਰਬਾਵੈ, ਤ੍ਰਿਣ ਸਮਾਨ ਕਾ ਸੰਗ ਨਾ ਜਾਵੈ। ਦਲਾਵਾਂ ਧਿਆਨ ਰੱਖਿਆ ਜੀ। ਬਹੁ ਲਸ਼ਕਰ ਮਾਨੁਖ ਉਪਰ ਕਰੇ ਆਸ, ਮਨੁੱਖ ਨਹੀਂ ਪੜ੍ਹਨਾ, ਮਾਨੁਖ। ਪਲ ਭੀਤਰ ਤਾ ਕਾ ਹੋਏ ਵਿਨਾਸ਼, ਸਭ ਤੇ ਆਪ ਜਾਣੈ ਬਲਵੰਤ। ਜਾਣੇ ਨਹੀਂ ਪੜ੍ਹਨਾ, ਜਾਣੈ। ਖਿਨ ਮੈਂ ਹੋਏ ਜਾਏ ਭਸਮੰਤ, ਕਿਸੈ ਨਾ ਬਦੈ। ਦਲਾਵਾਂ, ਇੱਥੇ ਵੀ ਦਲਾਵਾਂ ਬਦੈ। ਆਪ ਹੰਕਾਰੀ ਧਰਮ ਰਾਏ ਤਿਸ ਕਰੇ ਖੁਆਰੀ। ਗੁਰ ਪ੍ਰਸਾਦ ਜਾ ਕਾ ਮਿਟੈ ਅਭਿਮਾਨ, ਮਿਟੈ, ਮਿਟੇ ਨਹੀਂ ਪੜ੍ਹਨਾ, ਮਿਟੈ। ਸੋ ਜਨ ਨਾਨਕ ਦਰਗਹਿ ਪਰਵਾਨ। ਕੋਟ ਕਰਮ ਕਰੈ ਹਉ ਧਾਰੇ। ਸ਼ਰਮ ਪਾਵੈ, ਸ਼ਰਮ ਪੜ੍ਹਨਾ। ਕੀ ਪੜ੍ਹਨਾ?
ਸ਼ਰਮ।
ਹਾਂ, ਸ਼ਰਮ ਪਾਵੈ ਸਗਲੇ ਬਿਰਥਾਰੇ। ਅਨਕ ਤਪੱਸਿਆ, ਅਧਕ ਲਾ ਕੇ ਤਪੱਸਿਆ।
ਤਪੱਸਿਆ।
ਹਾਂ, ਤਪੱਸਿਆ ਨਹੀਂ ਪੜ੍ਹਨਾ, ਤਪੱਸਿਆ। ਕਰੇ ਅਹੰਕਾਰ ਨਰਕ ਸੁਰਗ, ਫਿਰ ਫਿਰ ਅਵਤਾਰ। ਅਣਕ ਜਤਨ ਕਰ ਆਤਮ ਨਹੀਂ ਦਰਵੈ, ਦਰਵੈ ਪੜ੍ਹਨਾ।
ਦਰਵੈ।
ਹਾਂ। ਹਰ ਦਰਗਹਿ ਕਹੋ ਕੈਸੇ ਗਵੈ, ਗਵੇ ਨਹੀਂ ਪੜ੍ਹਨਾ, ਗਵੈ, ਦਲਾਵਾਂ ਧਿਆਨ ਰੱਖਣਾ। ਆਪਸ ਕੋ ਜੋ ਭਲਾ ਕਹਾਵੈ, ਦਲਾਵਾਂ ਤਿਸ ਹੈ ਭਲਾਈ, ਇੱਥੇ ਵਿਸਰਾਮ। ਨਿਕਟ ਨਾ ਆਵੈ ਸਰਬ ਕੀ ਰੇਨ, ਜਾ ਕਾ ਮਨ ਹੋਏ, ਕਹੋ ਨਾਨਕ ਤਾ ਕੀ ਨਿਰਮਲ ਸੋਏ। ਆ ਪੀਲੇ ਰੰਗ ਦਾ ਤੁਸੀਂ ਨਿਸ਼ਾਨ ਵੇਖਦੇ ਨਾ?
ਹਾਂਜੀ।
ਇੱਥੇ ਵਿਸਰਾਮ।
ਜਿੱਥੇ ਵੀ ਪੀਲੇ ਪੀਲੇ ਦੇ ਆਉਣਗੇ ਸਾਰੇ ਵਿਸਰਾਮ। ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਏ। ਜਬ ਇਹ ਜਾਣੈ, ਜਾਣੇ ਨਹੀਂ ਪੜਨਾ ਜਾਣੈ, ਮੈਂ ਕਿਛ ਕਰਤਾ, ਤਬ ਲਗ ਗਰਭ ਜੂਨ ਮਹਿ ਫਿਰਤਾ। ਜਬ ਧਾਰੈ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਪ੍ਰਭ ਕਿਰਪਾ ਤੇ ਬੰਧਨ ਟੂਟੈ, ਗੁਰ ਪ੍ਰਸਾਦ ਨਾਨਕ ਹੋ ਛੂਟੈ। ਛੁੱਟੈ ਨਹੀਂ ਪੜਨਾ, ਛੂਟੈ ਦਲਿੰਕੜ ਲੱਗੀਆਂ, ਧਿਆਨ ਰੱਖਣਾ ਤੇ ਇੱਥੇ ਦਲਾਵਾ। ਸਹਿਸ ਖਟੇ ਲੱਖ ਕੋ ਉਠ ਧਾਵੈ, ਧਾਵੇ ਨਹੀਂ ਪੜਨਾ ਧਾਵੈ। ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ, ਪਾਛੇ ਨਹੀਂ ਪੜਨਾ ਪਾਛੈ, ਦਲਾਵਾ ਧਿਆਨ ਰੱਖਣਾ। ਅਨਕ ਭੋਗ ਵਿਖਿਆ ਕੇ ਕਰੈ, ਕਰੇ ਨਹੀਂ ਪੜਨਾ ਕਰੈ। ਨਹਿ ਤ੍ਰਿਪਤਾਵੈ ਖਪ ਖਪ ਮਰੈ, ਦਲਾਵਾ। ਬਿਨਾ ਸੰਤੋਖ ਨਹੀਂ ਕੋ ਰਾਜੈ, ਬਿਨਾ ਸੰਤੋਖ ਨਹੀਂ ਕੋ ਰਾਜੈ। ਇੱਥੇ ਅਧਕ ਲਾ ਕੇ ਉਚਾਰਨ ਕਰਨਾ ਰਾਜੈ।
ਰਾਜੈ।
ਹਾਂ, ਰਾਜੈ ਨਹੀਂ ਪੜਨਾ, ਰਾਜੈ। ਸੁਪਨ ਮਨੋਰਥ ਬਿਰਥੇ ਸਭ ਕਾਜੈ, ਇੱਥੇ ਅਧਕ ਲੱਗੇਗਾ ਕਾਜੈ, ਕਾਜੈ ਨਹੀਂ ਪੜਨਾ ਕਾਜੈ। ਨਾਮ ਰੰਗ ਸਰਬ ਸੁਖ ਹੋਏ, ਬੜ ਭਾਗੀ ਕਿਸੈ ਪ੍ਰਾਪਤ ਹੋਏ। ਕਿਸੇ ਨਹੀਂ ਪੜਨਾ ਕਿਸੈ। ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ। ਕਰਨ ਕਰਾਵਣ ਕਰਨੈ ਹਾਰ, ਕਰਨੈ ਨਾਣੇ ਨੰਨੇ ਨੂੰ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਇਸ ਕੈ ਹਾਥ ਕਹਾ ਵਿਚਾਰ, ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ, ਆਪ ਤੇ ਵਿਸਰਾਮ ਹੈ। ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਆਪਣੇ ਰੰਗ, ਆਪਣੇ ਨਹੀਂ ਪੜਨਾ ਆਪਣੇ। ਦੋ ਕਿਵੇਂ?
ਹਾਂਜੀ। ਆਪਣੇ।
ਹਾਂ, ਦੋ ਦਲਾਵਾਂ ਲੱਗੀਆਂ। ਸਭ ਤੇ ਦੂਰ ਸਭਹੂ ਕੈ ਸੰਗ, ਸਭਹੂ ਦਲੈਂਕੜਾ। ਬੂਝੈ ਦੇਖੈ ਕਰੈ ਬਿਬੇਕ, ਬੂਝੈ ਦੇਖੈ ਕਰੈ ਬਿਬੇਕ, ਆਪਹਿ ਏਕ ਆਪਹਿ ਅਨੇਕ, ਮਰੈ ਨਾ ਬਿਨਸੈ। ਹੁਣੇ ਧਿਆਨ ਰੱਖਣਾ, ਇੱਥੇ ਦਲਾਵਾਂ ਆਈਆਂ। ਮਰੈ ਨਾ ਬਿਨਸੈ, ਆਵੈ ਨਾ ਜਾਏ। ਨਾਨਕ ਸਦ ਹੀ ਰਹਿਆ ਸਮਾਏ। ਆਪ ਉਪਦੇਸੈ ਦਲਾਵਾਂ ਉਪਦੇਸੈ, ਸਮਝੈ ਆਪ ਆਪੇ ਰਚਿਆ ਸਭ ਕੈ ਸਾਥ। ਇਸ ਪਾਠ ਸੰਗਤਾਂ ਜਾਪ ਕਰਦੀਆਂ ਘਰਾਂ ਦੇ ਵਿੱਚ, ਉਹ ਦਲਾਵਾਂ ਛੱਡ ਜਾਂਦੀਆਂ, ਲਾਵਾਂ ਹੀ ਲਾਉਂਦੀਆਂ। ਆਪ ਕੀਨੋ ਆਪਨ ਵਿਸਥਾਰ, ਸਭ ਕਛ ਉਸ ਕਾ ਉਹ ਕਰਨੈ ਹਾਰ। ਸੰਗਤਾਂ ਪੜ੍ਹਦੇ ਕਰਨੇ ਹਾਰ, ਕਿਉਂਕਿ ਦਲਾਵਾਂ ਲਾਉਂਦੀਆਂ ਨਹੀਂ। ਇਹ ਧਿਆਨ ਰੱਖਣਾ, ਕਰਨੈ ਹਾਰ, ਨੰਨੇ ਦੀ ਆਵਾਜ਼ ਉਚਾਰਨ ਹੋਵੇ ਤੇ ਨਾਣੇ ਦੀ ਉਹ ਦਲਾਵਾਂ ਲੱਗੀਆਂ ਨੰਨੇ ਨੂੰ, ਇਹ ਉਚਾਰਨ ਹੋਣ। ਕਰਨੈ ਹਾਰ ਉਸ ਤੇ ਭਿੰਨ ਕਹੋ ਕਹੋ ਕਿਛ ਹੋਏ ਥਾਨ ਥਨੰਤਰ ਏਕੈ ਸੋਏ। ਆਪੇ ਆਪਣੇ ਚਲਤ ਆਪ ਕਰਨੈ ਹਾਰ। ਇੱਥੇ ਹੁਣ ਲੱਲੇ ਨੂੰ ਸਿਹਾਰੀ ਲੱਗੀ ਹੈ, ਇਹ ਉਚਾਰਨ ਹੋਵੇਗੀ ਤੇ ਚਲਿਤ ਨਹੀਂ ਪੜਨਾ, ਇਸ ਦਾ ਉਚਾਰਨ ਹੈ ਆਪਣੇ ਚਲਿਤ, ਚਲਿਤ ਪੜਨਾ। ਆਪ ਕਰਨੈ ਹਾਰ, ਇੱਥੇ ਨਾਣੇ ਦੀ ਆਵਾਜ਼ ਉਚਾਰਨ ਹੋਵੇ, ਕਰਨੈ ਹਾਰ। ਕੌਤਕ ਕਰੈ ਰੰਗ ਅਪਾਰ, ਐੜੇ ਕੰਨਾ ਪੱਪੇ ਕੰਨਾ ਅਪਾਰ। ਮਨ ਮਹਿ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਨ ਨਾ ਜਾਏ। ਸਤ ਸਤ, ਦੂਜੇ ਸੱਤ ਜਾਣ ਕੇ ਰੁਕਣਾ, ਇੱਥੇ ਵਿਸਰਾਮ। ਸਤ ਪ੍ਰਭ ਸੁਆਮੀ ਗੁਰ ਪ੍ਰਸਾਦ ਕਿਨੈ ਵਖਿਆਨੀ, ਕਿਨੇ ਨਹੀਂ ਪੜਨਾ, ਕਿਨੈ। ਸੱਚ ਸੱਚ, ਦੂਜੇ ਸੱਚ ਜਾਣ ਕੇ ਵਿਸਰਾਮ ਹੈ। ਸੱਚ ਸਭ ਕੀਨਾ ਕੋਟ ਮਧੇ ਕਿਨੇ ਬਿਰਲੇ ਚੀਨਾ, ਬਿਰਲੇ ਨਹੀਂ ਪੜਨਾ, ਬਿਰਲੇ ਦਲਾਵਾਂ ਲੱਗੀ। ਭਲਾ ਭਲਾ, ਦੂਜੇ ਭਲਾ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ। ਭਲਾ ਤੇਰਾ ਰੂਪ ਅਤ ਸੁੰਦਰ ਅਪਾਰ ਅਨੂਪ। ਨਿਰਮਲ ਨਿਰਮਲ, ਦੂਜੇ ਨਿਰਮਲ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ। ਨਿਰਮਲ ਤੇਰੀ ਬਾਣੀ ਘਟ ਘਟ ਸੁਣੀ, ਇੱਥੇ ਵਿਸਰਾਮ ਹੈ। ਸ਼ਰਵਣ ਬਖਿਆਣੀ, ਬਖਿਆਣੀ ਬੱਬਾ ਖੱਖੇ ਸਿਹਾਰੀ ਐੜੇ ਕੰਨਾ ਨਾਣੇ ਬਿਹਾਰੀ। ਹੁਣ ਇੱਥੇ ਖੱਖੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਇੱਥੇ ਐੜਾ ਬਣ ਜਾਣਾ। ਇਸ ਦਾ ਉਚਾਰਨ ਹੋਵੇਗਾ ਬੱਬਾ ਖੱਖੇ ਸਿਹਾਰੀ ਐੜੇ ਕੰਨਾ ਨਾਣੇ ਬਿਹਾਰੀ, ਬਖਿਆਣੀ। ਪਵਿੱਤਰ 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 ਪੁਨੀਤ ਨਾਮ ਜਪੈ, ਜਪੇ ਨਹੀਂ ਪੜਨਾ, ਜਪੈ, ਨਾਨਕ ਮਨ ਪ੍ਰੀਤ। ਸੋ ਸੰਗਤ ਜੀ, ਆਪਣੀਆਂ ਬਾਰਾਂ ਅਸ਼ਟਪਦੀਆਂ ਸੰਪੂਰਨ ਹੋ ਗਈਆਂ ਨੇ। ਪਿਛਲੀਆਂ ਅਸ਼ਟਪਦੀਆਂ ਦੀ ਸੰਥਿਆ ਸਾਰੀ YouTube ਦੀ ਪਲੇ ਲਿਸਟ ਦੇ ਵਿੱਚ ਪਈਆਂ, ਤੁਸੀਂ ਜਾ ਕੇ ਸੰਥਿਆ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।